ਆਹ ਵਾਲੀ ਆ ਗਈ ਹੈ ਜੀ ਮੋਟਰ ਤੇ ਪੰਜ ਕਿੱਲੇ, ਇਹ ਚੋਂ ਬੰਦੇ ਨੇ ਦੇਣੇ ਆ ਢਾਈ ਕਿੱਲੇ ਆਪਾਂ ਨੂੰ। ਜਿਹੜੀ ਤਾਂ ਇੱਕ ਆਹ ਖੜੀ ਹੈ ਕਣਕ ਪੂਰੀ ਸੁਨਹਿਰੀ ਕਲਰ ਦੀ, ਇਹ ਵਾਲੀ ਆ ਤੇ ਦੋ ਭਰਾਵਾਂ ਦੀ ਪੈਲੀ ਆ, ਇੱਕ ਨੇ ਢਾਈ ਦੇਣੇ ਆ। ਤੇ ਆਹ ਜਿਹੜੀ ਹਰੀ ਹਰੀ ਵਿੱਚ ਦੀਂਹਦੀ ਆਪਾਂ ਨੂੰ ਪਹੀ ਦੇ ਪਰਲੇ ਪਾਸੇ, ਮਾੜੀ ਮਾਰ ਲਿਓ ਨਿਗਾਹ, ਆਹ ਜਿਹੜੀ ਪਹੀ ਦੇ ਪਾਸੇ ਹਰੀ ਹਰੀ ਆ, ਇੱਕ ਇਹ ਰਕਬਾ ਆ ਗਿਆ ਜਿਹ 'ਚ ਹਰੀ ਕਣਕ ਖੜੀ ਆ। ਉਹ ਸਾਹਮਣੇ ਮੋਟਰ ਤੇ ਡੇਕ ਦੇ ਉਰਲੇ ਪਾਸੇ ਉਹ ਖੰਭੇ ਦੇ ਨਾਲੋਂ ਵਾਪਸ ਆ ਜਾਂਦੀ ਇੱਧਰੋਂ। ਆਹ ਜਿਹੜਾ ਖੰਭਾ ਆ ਲਓ, ਆਹ ਖੰਭੇ ਦੇ ਨਾਲੋਂ ਨਾਲ ਇੱਧਰੋਂ ਮੁੜ ਆਉਂਦੀ ਆ ਇਹ, ਇੱਧਰੋਂ ਮੁੜਦੀ ਮੁੜਦੀ ਤੇ ਆਹ ਆ ਗਈ ਇਹਦੀ ਮੋਟਰ ਆਹ ਵਾਲੀ। ਹੁਣ ਜਿਹੜੀ ਪੈਲੀ ਮਿਲਣੀ, ਕਬਜ਼ਾ ਮਿਲਣਾ ਗਾ, ਸੌਦਾ ਹੁੰਦਾ ਗਾ, ਉਹ ਇਹਦੇ ਚੋਂ ਮਿਲਣਾ ਅੱਧਾ ਕਿੱਲਾ ਇੱਥੋਂ ਆਹ ਚੀਜ਼ ਤੋਂ। ਆਹ ਲਓ ਜੀ, ਅੱਧਾ ਕਿੱਲਾ ਇਹਦੇ ਚੋਂ ਤੇ ਕਿੱਲਾ ਆ ਗਿਆ ਇੱਧਰੋਂ ਪਹੀ ਦੇ ਇੱਧਰਲੇ ਪਾਸੇ, ਆਹ ਵਾਲਾ ਹਰੀ ਕਣਕ ਦਾ ਤੇ ਕਿੱਲਾ ਆਹ। ਉਦੋਂ ਬਾਅਦ ਜਿਹੜਾ ਮੇਨ ਹਾਈਵੇ ਨਿਕਲ ਰਿਹਾ ਨਵਾਂ ਅੰਮ੍ਰਿਤਸਰ ਰੋਡ ਵੱਲ ਨੂੰ, ਆਹ ਜਮਾਂ ਉੱਪਰ ਆ ਗਿਆ ਤੇ ਇੱਧਰੋਂ ਘੁੰਮ ਕੇ, ਤੇ ਜਿਹੜਾ ਨੂੰ ਮੇਨ ਰਸਤਾ ਹੈਗਾ ਉਹ ਹੁੰਦਾ ਹੈਗਾ ਇੱਧਰ ਦੀ। ਆਹ ਜੀ ਤਿੰਨ ਕਰਮ ਦੀ ਪਹੀ, ਪਹੀ ਦੇ ਉੱਪਰ ਪੈਲੀ ਆ ਤੇ ਉਹ ਸਾਹਮਣੇ ਪਿੰਡ ਆ ਗਏ ਕਪੂਰਿਆਂ ਦਾ ਜੀ, ਤੇ ਆਹ ਨਾਲ ਘਰ ਆ ਗਿਆ ਇੱਧਰ ਪਿਛਲੇ ਪਾਸੇ। ਜਿਹੜਾ ਲਿੰਕ ਰੋਡ ਵੀ ਇੱਧਰੋਂ ਆਉਂਦਾ ਹੈਗਾ, ਉਹ ਸਾਹਮਣੇ ਘਰਾਂ ਦੇ ਮੂਹਰ ਦੀ ਜਾਂਦਾ ਹੈਗਾ, ਬਿਲਕੁਲ ਨੇੜੇ ਆ। ਆਹ ਚੀਜ਼ ਢਾਈ ਕਿੱਲੇ ਆ, ਦੋ ਭਰਾਵਾਂ ਦੀ ਪੈਲੀ ਆ, ਤਕਸੀਮ ਹੀ ਸਮਝੋ, ਤੇ ਇੱਕੇ 'ਚ ਮੋਟਰ ਆ ਆਹ ਵਾਲੀ। ਉਸ ਤੋਂ ਬਾਅਦ ਆ ਗਿਆ ਜੀ ਆਹ ਵਾਲਾ ਰਸਤਾ, ਆਹ ਵਾਲਾ, ਤੇ ਇਹ ਰਸਤਾ ਵੀ ਗਾਹਾਂ ਜਿਹੜਾ ਮੈਂ ਤੁਹਾਨੂੰ ਕਹਿੰਦਾ ਸੀ ਨੈਸ਼ਨਲ ਹਾਈਵੇ ਉੱਧਰ ਹੈਗਾ ਅੱਗੇ, ਉਹਨੂੰ ਜਾ ਲੱਗਦਾ ਹੈਗਾ ਆਹ ਰਸਤਾ। ਤੇ ਇਹ ਕੋਰਨਰ ਤੇ ਆ ਗਿਆ ਨਾ ਕਿੱਲਾ ਇਹ, ਜਿਹੜੀ ਹਰੀ ਹਰੀ ਕਣਕ ਸੀ ਇੱਧਰ ਪਿੱਛੇ ਆਪਣੀ ਆਹ ਆਹ ਦੇਖਿਓ। ਤੇ ਉਸ ਤੋਂ ਬਾਅਦ ਜਿਹੜੀ ਹਰੀ ਕਣਕ ਪੂਰੀ ਤੁਹਾਨੂੰ ਵੀਡੀਓ ਦਿਖਦੀ ਆ, ਆਹ ਲਓ, ਦੋ ਪਹੀਆਂ ਦੀ ਕੋਰਨਰ ਤੇ ਆ ਲੱਗਦੀ ਆ ਇੱਧਰੋਂ। ਆਹ ਲਓ ਜੀ, ਇੱਧਰੋਂ ਪਈ ਆ ਪਹੀ ਤੇ ਨਾਲੋਂ ਗਾਂਹ ਪਹੀ ਪੂਰੀ ਜਾਂਦੀ, ਅੱਗੇ ਵੀ ਕ੍ਰੋਸ ਹੁੰਦੀ ਆ। ਇੱਧਰੋਂ ਕੋਰਨਰ ਆ ਲੱਗਿਆ ਪੂਰਾ ਇਹ ਕਿੱਲਾ ਇਹ, ਤੇ ਕਿੱਲਾ ਇਹਦੇ ਪਰਲੇ ਪਾਸੇ ਤੇ ਅੱਧਾ ਕਿੱਲਾ ਇਹਦੇ ਚੋਂ।